ਹਾਂਜੀ, ਅੱਜ ਦੀ ਵੀਡੀਓ ਤੁਹਾਡੇ ਵਾਸਤੇ ਬਹੁਤ ਹੀ ਸਪੈਸ਼ਲ ਰਹੂਗੀ, ਕਿਉਂਕਿ ਆਪਾਂ ਸੂਟਾਂ ਤੇ ਲਾਈਨਿੰਗ ਲਗਾਉਣੀ ਦੱਸਾਂਗੇ ਵੀ ਤੁਸੀਂ ਕਿਹੜੇ ਸੂਟ ਤੇ ਕਿੱਦਾਂ ਦੀ ਲਾਈਨਿੰਗ ਲਗਾਉਣੀ ਆ, ਕਿਹੜੇ ਵਾਲੀ ਲਾਈਨਿੰਗ ਲੈਣੀ ਹੈਗੀ। ਤੇ ਲਾਈਨਿੰਗਾਂ ਨੇ ਜਿਵੇਂ ਮੰਨ ਲਓ ਬਹੁਤ ਪ੍ਰਕਾਰ ਦੀਆਂ ਚੱਲ ਰਹੀਆਂ ਨੇ, ਆਪਾਂ ਨੂੰ ਦੁਕਾਨਦਾਰ ਕਹਿ ਕੇ ਬਿਮਲ ਦੀ ਹੀ ਦਿੰਦੇ ਨੇਗੇ ਵੀ ਆਹ ਲਾਈਨਿੰਗ ਬਿਮਲ ਦੇ ਵਿੱਚ ਆ, ਪਰ ਬਿਮਲ ਦੀ ਲਾਈਨਿੰਗ ਹਰ ਇੱਕ ਦੇ ਜਿਹੜਾ ਮਾਰਕ ਟੈਗ ਜੋ ਵੀ ਉਹ ਲੱਗਿਆ ਹੁੰਦਾ ਬਿਮਲ ਦਾ ਹੀ ਲੱਗਿਆ ਹੁੰਦਾਗਾ। ਆਪਾਂ ਨੇ ਕਿਸ ਤਰ੍ਹਾਂ ਉਹਦੀ ਲਾਈਨਿੰਗ ਦੀ ਪਰਖ ਕਰਨੀ ਆ, ਆਪਾਂ ਨੂੰ ਕਿਵੇਂ ਪਤਾ ਚੱਲੂਗਾ ਵੀ ਇਹ ਲਾਈਨਿੰਗ ਵਧੀਆ ਜਾਂ ਘਟੀਆ, ਕਿਉਂਕਿ ਸੂਟ ਆਪਣੇ ਹੈਵੀ ਹੁੰਦੇ ਨੇ, ਆਪਾਂ ਲਾਈਨਿੰਗ ਦੇ ਪਿੱਛੇ ਸੂਟ ਨੂੰ ਖਰਾਬ ਕਰ ਲੈਂਦੇ ਆ, ਕਿਉਂਕਿ ਜਿਹੜੀ ਲਾਈਨਿੰਗ ਘਟੀਆ ਦੇ ਵਿੱਚ ਹੁੰਦੀ ਆ ਉਹ ਸ਼ਰੈਂਕ ਬਹੁਤ ਜ਼ਿਆਦਾ ਹੁੰਦੀ ਆ, ਕਲਰ ਵਗੈਰਾ ਨਿਕਲਦੇ ਨੇਗੇ, ਜਿਹਦੇ ਨਾਲ ਕਿ ਆਪਣਾ ਸੂਟ ਆ ਖਰਾਬ ਹੋ ਜਾਂਦਾ ਗਾ। ਜਦੋਂ ਵੀ ਤੁਸੀਂ ਸੂਟ ਲੈ ਰਹੇ ਹੋ, ਚਾਹੇ ਤੁਹਾਡਾ ਸੂਟ ਹਲਕਾ ਗਾ ਚਾਹੇ ਹੈਵੀ ਹੈ, ਜਿੱਦਾਂ ਦਾ ਵੀ ਸੂਟ ਆ, ਜੇ ਲਾਈਨਿੰਗ ਤੁਹਾਡੀ ਵਧੀਆ ਹੋਊਗੀ ਤਾਂ ਸੂਟ ਦੀ ਫਿਨਿਸ਼ਿੰਗ ਵੀ ਅੱਛੀ ਆਉਂਦੀ ਹੈਗੀ। ਤੁਸੀਂ ਲਾਈਨਿੰਗ ਨੂੰ ਕਿਸ ਤਰੀਕੇ ਨਾਲ ਦੇਖਣਾਗਾ, ਆਪਾਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇਹੀ ਦੱਸਾਂਗੇ ਵੀ ਕਿਹੜੇ ਸਟੱਫ ਦੇ ਉੱਪਰ ਤੁਸੀਂ ਕਿਹੜੀ ਲਾਈਨਿੰਗ ਲਗਾ ਸਕਦੇ ਹੋ ਤੇ ਕਿਹੜੀ ਬੈਸਟ ਰਹੂਗੀ ਜ਼ਿਆਦਾ। ਦੇਖੋ, ਗਰਮੀਆਂ ਦੇ ਵਿੱਚ ਜ਼ਿਆਦਾਤਰ ਆਪਾਂ ਕਾਟਨ ਦੀ ਲਾਈਨਿੰਗ ਹੀ ਯੂਜ਼ ਕਰਦੇ ਆਂਗੇ, ਤੇ ਜਿਹੜੇ ਪਾਰਟੀ ਵੇਅਰ ਸੂਟ ਹੁੰਦੇ ਆ ਉਹਨਾਂ ਤੇ ਆਪਾਂ ਡਸ਼ੀਨ, ਟਾਪਟਾ ਵਗੈਰਾ ਲਗਾ ਸਕਦੇ ਹਾਂ। ਜੇ ਸਟੱਫ ਜ਼ਿਆਦਾ ਪਤਲਾ ਹੋਵੇ ਤਾਂ ਆਪਾਂ ਉਹਨਾਂ ਤੇ ਕਿਹੜੀ ਲਾਈਨਿੰਗ ਲਗਾਉਣੀ ਆ, ਅੱਜ ਤੁਹਾਨੂੰ ਆਪਾਂ ਇਸ ਵਿੱਚ ਦੱਸ ਰਹੇ ਹਾਂਗੇ। ਜਿਵੇਂ ਕਾਟਨ ਦੇ ਸੂਟਾਂ ਤੇ ਆਪਾਂ ਲਾਈਨਿੰਗ ਲਗਾਉਣੀ ਆ, ਦੇਖੋ ਜੇ ਤੁਹਾਡਾ ਵਰਕ ਵਾਲਾ ਸੂਟ ਆ, ਕੋਈ ਹੈਂਡ ਵਰਕ ਕੀਤਾ ਹੋਇਆਗਾ ਜਾਂ ਮਸ਼ੀਨੀ ਆ, ਜਰੀ ਆ, ਉਹਦੇ ਵਿੱਚ ਜੋ ਵੀ ਜਿੱਦਾਂ ਦਾ ਵੀ ਆਰੀ ਵਰਕ ਵਗੈਰਾ ਚੱਲ ਰਹੇ ਨੇ ਜਿਵੇਂ, ਉਹਨਾਂ ਤੇ ਆਪਾਂ ਨੂੰ ਲਾਈਨਿੰਗ ਲਗਾਉਣੀ ਪੈਂਦੀ ਆ, ਤਾਂ ਤੁਸੀਂ ਉਹਨਾਂ ਤੇ ਕਾਟਨ ਦੀ ਲਾਈਨਿੰਗ ਲਗਾ ਸਕਦੇ ਹੋ ਜੇ ਤੁਹਾਡਾ ਸੂਟ ਟਰਾਂਸਪੇਰੈਂਟ ਨਹੀਂ ਹੈਗਾ। ਜੇ ਮੰਨ ਲਓ ਉਹਦੇ ਵਿੱਚ ਨਜ਼ਰ ਆਉਂਦਾ, ਲਾਈਟ ਕਲਰ ਆ ਹਲਕਾ, ਤਾਂ ਆਪਾਂ ਨੂੰ ਉਸੇ ਹਿਸਾਬ ਨਾਲ ਗੱਫ ਦੇ ਵਿੱਚ ਲਾਈਨਿੰਗ ਲਗਾਉਣੀ ਪਊਗੀ। ਹਾਂਜੀ, ਜਿਵੇਂ ਆਪਾਂ ਕਾਟਨ ਵਾਲੇ ਸੂਟ ਤੇ ਲਗਾਉਣੀ ਆ, ਕਾਟਨ ਦੀ ਲਾਈਨਿੰਗ ਹੀ ਲਗਾਉਣੀ ਆ, ਤਾਂ ਤੁਸੀਂ ਕਿੱਦਾਂ ਦੀ ਲਗਾਉਣੀ ਹੋਊਗੀ। ਘਟੀਆ ਦੇ ਵਿੱਚ ਕਦੇ ਵੀ ਲਾਈਨਿੰਗ ਨਹੀਂ ਲੈਣੀ, ਕਲਰ ਵਗੈਰਾ ਦਾ ਵੀ ਧਿਆਨ ਰੱਖਣਾ, ਕਲਰ ਨਾ ਨਿਕਲੇ, ਕਿਉਂਕਿ ਜ਼ਿਆਦਾ ਫਰਕ ਨਹੀਂ ਪੈਂਦਾ ਹੁੰਦਾ, ਸਿਰਫ ਸੂਟ ਦੇ ਮਗਰ ਵੀਹ ਪੰਜਾਹ ਰੁਪਏ ਦਾ ਫਰਕ ਪੈਂਦਾ ਹੁੰਦਾ ਲਾਈਨਿੰਗ ਦਾ। ਆਮ ਲਾਈਨਿੰਗ ਦੇਖੋ ਸੱਠ, ਪੈਂਹਠ, ਸੱਤਰ ਦੀ ਰੇਂਜ ਦੇ ਵਿੱਚ ਆਪਾਂ ਨੂੰ ਬਾਜ਼ਾਰ ਦੇ ਵਿੱਚੋਂ ਮਿਲ ਜਾਂਦੀ ਆ, ਵਧੀਆ ਵਾਲੀ ਲਾਈਨਿੰਗ ਹੁੰਦੀ ਆ ਜਿਹੜੀ। ਤੇ ਜਿਵੇਂ ਦੇਖੋ ਆਪਣੇ ਕੋਲੇ ਆਹ ਲਾਈਨਿੰਗਾਂ ਦਿੱਤੀਆਂ ਹੋਈਆਂ ਨੇਗੀਆਂ, ਤੁਹਾਨੂੰ ਦਿਖਾ ਦਿੰਨੇ ਆ, ਘਟੀਆ ਦੇ ਵਿੱਚ ਵੀ ਰੱਖੀਆਂ ਹੋਈਆਂ ਨੇ, ਆਪਾਂ ਤੁਹਾਨੂੰ ਦਿਖਾਈਆਂ ਨੇ। ਵੈਸੇ ਆਪਾਂ ਇਦਾਂ ਦੀ ਯੂਜ਼ ਨਹੀਂ ਕਰਦੇ ਹੈਗੇ, ਆਪਾਂ ਵਧੀਆ ਵਾਲੀ ਹੀ ਲਗਾਉਣੇ ਆ ਜਦੋਂ ਵੀ ਕਿਸੇ ਵੀ ਕਸਟਮਰ ਦੇ ਸੂਟ ਤੇ ਲਗਾਉਣੇ ਆਗੇ। ਹਾਂਜੀ, ਦੇਖੋ ਜਿਵੇਂ ਲਾਈਨਿੰਗ ਆਪਾਂ ਨੇ ਕਿਸ ਤਰ੍ਹਾਂ ਦੇਖਣੀ ਹੈਗੀ, ਦੁਕਾਨਦਾਰ ਆਪਾਂ ਨੂੰ ਕੱਟ ਕੇ ਦੇ ਦਿੰਦੇ ਨੇ ਵੀ ਆਹ ਲਾਈਨਿੰਗ ਲਗਾ ਦਿਓ, ਵਧੀਆ ਦੇ ਵਿੱਚ ਲਾਈਨਿੰਗ ਦਿੱਤੀ ਹੋਈ ਆ। ਦੇਖੋ ਲਾਈਨਿੰਗ ਦੀ ਬੁਣਤੀ ਹੈ ਜਿਹੜੀ ਉਹ ਜਾਲਖੀ ਹੁੰਦੀ ਹੈ, ਮਤਲਬ ਇਹ ਸਿੱਧੀ ਸਿੱਧੀ ਹੁੰਦੀ ਹੈ ਜਿਹੜੀ ਘਟੀਆ ਦੇ ਵਿੱਚ ਲਾਈਨਿੰਗ ਹੁੰਦੀ ਆ, ਤੇ ਉਹਦੇ ਵਿੱਚ ਮਾਵਾ ਹੁੰਦਾ, ਉਹ ਬਹੁਤ ਜ਼ਿਆਦਾ ਮਾਵਾ ਹੁੰਦਾ। ਜਿਵੇਂ ਆਹ ਲਾਈਨਿੰਗ ਆ, ਤੁਸੀਂ ਇਸ ਤਰ੍ਹਾਂ ਖਿੱਚ ਕੇ ਵੀ ਦੇਖ ਸਕਦੇ ਹੋ, ਦੇਖੋ ਆਡੇ ਦੇ ਵਿੱਚ ਇਹ ਬਿਲਕੁਲ ਵੀ ਇਹਨੂੰ ਕੁਝ ਨਹੀਂ ਹੋ ਰਿਹਾ। ਜੇ ਤੁਸੀਂ ਇਸ ਤਰ੍ਹਾਂ ਸਿੱਧੇ ਵਿੱਚ ਖਿੱਚ ਕੇ ਦੇਖੋਗੇ ਤਾਂ ਦੇਖੋ ਇਸ ਤਰ੍ਹਾਂ ਛਿੱਜ ਰਹੀ ਹੈ ਇਹ। ਇਹ ਲਾਈਨਿੰਗ ਕੀ ਆ, ਆਪਣੀ ਘਟੀਆ ਵਾਲੀ ਆ। ਤਾਂ ਇਹਦੇ ਪਣੇ ਦਾ ਵੀ ਫਰਕ ਹੋਊਗਾ, ਜਿਹੜੀ ਲਾਈਨਿੰਗ ਆ ਹਲਕੀ ਰੇਂਜ ਦੇ ਵਿੱਚ ਹੋਊਗੀ, ਮਤਲਬ ਘਟੀਆ ਦੇ ਵਿੱਚ ਹੋਊਗੀ, ਜ਼ਿਆਦਾ ਸ਼ਰਿੰਕ ਹੋਊਗੀ।
ਦੇਖੋ, ਇਹਦਾ ਪਣਾ ਚਾਲੀ ਇਕਤਾਲੀ ਤੋਂ ਇੰਚ ਵੱਧ ਨਹੀਂ ਹੋਊਗਾ ਬਿਲਕੁਲ ਵੀ। ਜਿਹੜਾ ਵਧੀਆ ਵਾਲਾ ਹੋਊਗਾ, ਉਹਦੇ ਵਿੱਚ ਬਿਆਲੀ ਇੰਚ ਪ੍ਰੋਪਰ ਪਣਾ ਹੋਊਗਾ ਹੀ ਹੋਊਗਾ। ਜੇ ਤੁਸੀਂ ਡਿਪ ਕਰੋਗੇ, ਡਿਪ ਕਰਨ ਤੋਂ ਬਾਅਦ ਵੀ ਉਹਦਾ ਪਣਾ ਇੰਨਾ ਹੀ ਰਹਿ ਜਾਊਗਾ। ਪਰ ਜਿਹੜੀ ਘਟੀਆ ਵਾਲੀ ਲਾਈਨਿੰਗ ਹੋਊਗੀ, ਜੇ ਤੁਸੀਂ ਡਿਪ ਲਾਈਨਿੰਗ ਹੋਊਗੀ, ਜਿਹੜੀ ਇਹਦੀ ਬੁਣਤੀ ਆ ਉਹ ਸਿੰਗਲ ਧਾਗੇ ਦੇ ਵਿੱਚ ਦਿੱਤੀ ਹੁੰਦੀ ਹੈਗੀ ਤੇ ਮਾਵਾ ਵੀ ਬਹੁਤ ਜ਼ਿਆਦਾ ਹੁੰਦਾ ਉਹਦੇ ਵਿੱਚ। ਜਿਸ ਤਰ੍ਹਾਂ ਆਪਾਂ ਇਸ ਤਰ੍ਹਾਂ ਉਹਨੂੰ ਪਕੜ ਕੇ ਦੇਖਾਂਗੇ ਤਾਂ ਆਪਾਂ ਨੂੰ ਥੋੜੀ ਜਿਹੀ ਹਾਰਡ ਹਾਰਡ ਲੱਗੂਗੀ ਇਸ ਤਰ੍ਹਾਂ ਦੀ ਲਾਈਨਿੰਗ ਆ, ਤੇ ਪਣਾ ਵੀ ਇਹਦਾ ਬਹੁਤ ਘੱਟ ਹੁੰਦਾਗਾ। ਤੇ ਡਿਪ ਕਰਨ ਤੋਂ ਬਾਅਦ ਕੀ ਹੁੰਦਾ, ਇਹ ਸ਼ਰਿੰਕ ਬਹੁਤ ਜ਼ਿਆਦਾ ਹੋ ਜਾਂਦਾ, ਆਪਣੇ ਸੂਟ ਤੇ ਵੀ ਨਹੀਂ ਪੂਰੀ ਆਉਂਦੀ ਇਹ, ਤੇ ਆਪਾਂ ਨੂੰ ਵੱਧ ਲੈਣੀ ਪੈਂਦੀ ਹੈ ਇਹ ਵਾਲੀ ਲਾਈਨਿੰਗ ਆ। ਤੇ ਨਾਲੇ ਸੂਟ ਨੂੰ ਕੀ ਕਰਦੀ ਆ, ਖਿੱਚ ਪਾਉਂਦੀ ਆ, ਨਾਲ ਚਿਪਕਦੀ ਆ ਇਹ ਲਾਈਨਿੰਗ ਹੁੰਦੀ ਹੈ ਜਿਹੜੀ, ਤੇ ਬਹੁਤ ਹੀ ਜਾਲਖੀ ਹੁੰਦੀ ਹੈ। ਦੇਖੋ, ਜੇ ਤੁਸੀਂ ਆਮ ਇਹਦੇ ਵਿੱਚ ਦੇਖੋਗੇ ਐਦਾਂ ਦਾ ਬਿਲਕੁਲ ਸਾਫ਼ ਤੁਹਾਨੂੰ ਨਜ਼ਰ ਆਊਗਾ ਇਹਦੇ ਵਿੱਚ, ਤੇ ਤੁਸੀਂ ਹਲਕੀ ਲਾਈਨਿੰਗ ਦੀ ਇਸ ਤਰ੍ਹਾਂ ਪਛਾਣ ਕਰ ਸਕਦੇ ਆ। ਹੁਣ ਆਪਾਂ ਦੂਸਰੀ ਕੁਆਲਿਟੀ ਦਿਖਾਉਣੇ ਆਂਗੇ, ਤੁਸੀਂ ਕਿੱਦਾਂ ਦੀ ਲਾਈਨਿੰਗ ਦੇਖਣੀ ਹੈ ਦੂਸਰੇ ਵਾਲੀ ਹੈ ਜਿਹੜੀ। ਹਾਂਜੀ, ਜਿਹੜੀ ਆ ਆਪਣੀ ਲਾਈਨਿੰਗ ਆ, ਦੇਖੋ ਇਹ ਇਹਨਾਂ ਦੇ ਕਿਹੜੇ ਉਹ ਹੁੰਦੇ ਆ, ਨਾਮ ਹੁੰਦੇ ਆ, ਅਲੱਗ-ਅਲੱਗ ਹੁੰਦੇ ਆ। ਦੇਖੋ, ਇਹਨਾਂ ਦੇ ਵਿੱਚ ਆਪਾਂ ਇੰਨੇ ਨਾਮ ਪਤਾ ਨਹੀਂ ਕਰ ਸਕਦੇ, ਬਹੁਤ ਜ਼ਿਆਦਾ ਨਾਮ ਹੁੰਦੇ ਆ ਇਹਨਾਂ। ਹਾਂਜੀ, ਇਹ ਹੁੰਦੀਆਂ ਨੇ ਸਾਰੀਆਂ ਬਿਮਲ ਦੇ ਵਿੱਚ ਹੀ। ਬਿਮਲ ਦੇ ਵਿੱਚ ਕਾਫੀ ਕੁਆਲਿਟੀਆਂ ਹੁੰਦੀਆਂ ਨੇਗੀਆਂ। ਤੇ ਜਿਵੇਂ ਇਹ ਜਿਹੜੀ ਆਪਾਂ ਤੁਹਾਨੂੰ ਪਹਿਲਾਂ ਲਾਈਨਿੰਗ ਦਿਖਾਈ ਆ, ਇਹ ਉਹਦੇ ਨਾਲੋਂ ਥੋੜੀ ਜਿਹੀ ਉੱਪਰ ਆ ਗਈ। ਮੰਨ ਲਓ ਇਹ ਆਪਾਂ ਨੂੰ ਸੱਠ ਪੈਂਹਠ ਰੁਪਏ ਦੇ ਵਿੱਚ ਮਿਲ ਜਾਂਦੀ ਹੈ, ਮੀਟਰ ਦਾ ਰੇਟ ਦੱਸ ਰਹੇ ਹਾਂ ਤੁਹਾਨੂੰ ਆਪਾਂ ਸੱਠ ਪੈਂਹਠ ਰੁਪਏ ਦੇ ਵਿੱਚ। ਇਹ ਲਾਈਨਿੰਗ ਵੀ ਆਪਾਂ ਲਗਾ ਸਕਦੇ ਹਾਂ, ਫਿਲਹਾਲ ਆਮ ਆਮ ਕਾਟਨ ਦੇ ਸੂਟਾਂ ਵਾਸਤੇ ਦੱਸ ਰਹੇ ਹਾਂਗੇ। ਹਾਂਜੀ, ਜਦੋਂ ਵੀ ਆਪਾਂ ਇਸ ਲਾਈਨਿੰਗ ਨੂੰ ਦੇਖਣਾ ਤਾਂ ਤੁਸੀਂ ਕਿਸ ਤਰੀਕੇ ਨਾਲ ਦੇਖ ਸਕਦੇ ਹੋਗੇ। ਪਹਿਲਾਂ ਪਣਾ ਦੁਕਾਨਦਾਰ ਤੋਂ ਤੁਸੀਂ ਪਣਾ ਮਿਲਾ ਸਕਦੇ ਹੋ ਵੀ ਇਹਦਾ ਪਣਾ ਕਿੰਨਾ। ਦੇਖੋ, ਇਹਨਾਂ ਦਾ ਪਣਾ ਕਿੰਨਾ ਹੋਊਗਾ, ਇਕਤਾਲੀ ਬਿਆਲੀ ਇੰਚ। ਜਿਵੇਂ ਇਹਦਾ ਪਣਾ ਵੀ ਆਪਣੇ ਕੋਲੇ ਇਕਤਾਲੀ ਇੰਚ ਦੇ ਵਿੱਚ ਆ, ਤਾਂ ਤੁਸੀਂ ਉਹਦਾ ਪਣਾ ਵੀ ਆਪਣੇ ਤੁਹਾਨੂੰ ਇੰਨੇ ਦੱਸਿਆ ਸੀ, ਉਹ ਆਪਣੇ ਡਿਪ ਹੋਣ ਤੋਂ ਬਾਅਦ ਸ਼ਰਿੰਕ ਜ਼ਿਆਦਾ ਹੁੰਦਾ। ਜਿਹੜੀ ਇਹ ਵਾਲੀ ਲਾਈਨਿੰਗ ਹੋਊਗੀ ਤਾਂ ਜ਼ਿਆਦਾ ਨਹੀਂ ਸ਼ਰਿੰਕ ਹੋਊਗੀ, ਪ੍ਰੋਪਰ ਉਨਾ ਹੀ ਰਹਿ ਜਾਊਗਾ। ਪਰ ਇਹਦੀ ਬੁਣਤੀ ਕੀ ਹੁੰਦੀ ਹੈ, ਡਬਲ ਬੁਣਤੀ ਹੁੰਦੀ ਹੈ, ਜਿਵੇਂ ਤੁਸੀਂ ਨਿਰਖ ਕਰ ਸਕਦੇ ਹੋ ਘਟੀਆ ਵਧੀਆ ਦੇ ਵਿੱਚ। ਦੇਖੋ, ਜਿਹੜੀ ਆਹ ਲਾਈਨਿੰਗ ਆ, ਤੁਸੀਂ ਇਹਨੂੰ ਜਿੰਨਾ ਮਰਜ਼ੀ ਖਿੱਚ ਸਕਦੇ ਹੋ ਤੇ ਇਹ ਛਿੱਜੂਗੀ ਨਹੀਂ, ਨਾ ਹੀ ਤਾਂ ਇਸ ਤਰੀਕੇ ਨਾਲ ਛਿੱਜ ਰਹੀ ਹੈ ਤੇ ਨਾ ਹੀ ਇਸ ਤਰੀਕੇ ਨਾਲ ਛਿੱਜ ਰਹੀ ਆ। ਤੇ ਬੁਣਤੀ ਵੀ ਇਹਦੀ ਡਬਲ ਦਿੱਤੀ ਹੋਈ ਹੈ। ਦੇਖੋ, ਤੁਸੀਂ ਇਹਦੇ ਬਾਰੇ ਇਸ ਤਰ੍ਹਾਂ ਪਤਾ ਕਰ ਸਕਦੇ ਹੋ ਵੀ ਇਹ ਲਾਈਨਿੰਗ ਵਧੀਆ ਵਾਲੀ ਹੈ ਜਾਂ ਕਿਵੇਂ ਆ। ਤੇ ਇਹਦੇ ਵਿੱਚ ਮਾਵਾ ਵੀ ਨਹੀਂ ਇੰਨਾ ਜ਼ਿਆਦਾ ਹੈਗਾ, ਦੇਖੋ ਬਿਲਕੁਲ ਸੌਫਟ ਦੇ ਵਿੱਚ ਲੱਗ ਰਹੀ ਆ। ਜਦੋਂ ਵੀ ਤੁਸੀਂ ਕਿਸੇ ਵੀ ਸੂਟ ਵਾਸਤੇ ਲਾਈਨਿੰਗ ਲੈ ਰਹੇ ਹੋਗੇ, ਜਿਵੇਂ ਆਪਾਂ ਤੁਹਾਨੂੰ ਬੋਲ ਦਿੰਦੇ ਹਾਂ ਵੀ ਵਧੀਆ ਵਾਲੀ ਲਾਈਨਿੰਗ ਲੈ ਕੇ ਆਓ, ਤਾਂ ਤੁਸੀਂ ਇਸ ਤਰ੍ਹਾਂ ਉਹਦੀ ਨਿਰਖ ਕਰਕੇ ਲਾਈਨਿੰਗ ਲਿਆ ਸਕਦੇ ਹੋਗੇ। ਦੇਖੋ, ਜਦੋਂ ਵੀ ਤੁਸੀਂ ਕੱਪੜੇ ਨੂੰ ਪਕੜੋਗੇ ਆਪਣੇ ਹੱਥ ਵਿੱਚ, ਤੁਹਾਨੂੰ ਆਟੋਮੈਟਿਕ ਹੀ ਪਤਾ ਚੱਲ ਜੂਗਾ ਵੀ ਕੱਪੜਾ ਕਿੰਨਾ ਸੌਫਟ ਆ ਤੇ ਇਹ ਵਧੀਆ ਵਾਲੀ ਲਾਈਨਿੰਗ ਆ ਗਈ। ਹੁਣ ਆਪਾਂ ਦੱਸਾਂਗੇ ਇਦੋਂ ਉੱਪਰ ਕੁਆਲਿਟੀ ਜਿਹੜੀ ਕਿ ਪਚੱਤਰ ਤੇ ਅੱਸੀ ਦੀ ਰੇਂਜ ਵਿੱਚ ਆਪਾਂ ਨੂੰ ਮਿਲ ਜਾਂਦੀ ਹੈ। ਉਹ ਜਿਵੇਂ ਆਪਣੇ ਬਹੁਤ ਹੀ ਵਧੀਆ ਪਾਰਟੀ ਵੇਅਰ ਸੂਟ, ਕਾਟਨ ਦੇ, ਮਸ਼ਲੀਨ ਦੇ ਸੂਟ ਨੇ, ਤੁਸੀਂ ਉਦਾਂ ਦੇ ਸਟੱਫ ਦੇ ਉੱਪਰ ਲਗਾ ਸਕਦੇ ਹੋਗੇ। ਦੇਖੋ, ਜਿਹੜੀ ਆਹ ਵਾਲੀ ਲਾਈਨਿੰਗ ਆ, ਜਿਵੇਂ ਆਪਾਂ ਬੋਲ ਦਿੰਦੇ ਆ ਸੇਬੀ ਦੀ, ਜੈਂਟਸ ਜ਼ਿਆਦਾਤਰ ਕੀ ਆ ਪੱਗਾਂ ਵਗੈਰਾ ਵਾਸਤੇ ਵੀ ਇਹਨੂੰ ਜ਼ਿਆਦਾ ਯੂਜ਼ ਕਰਦੇ ਨੇ ਕਿਉਂਕਿ ਵਧੀਆ ਹੁੰਦੀਆਂ ਨੇ, ਬੁਣਤੀ ਬਹੁਤ ਵਧੀਆ। ਦੇਖੋ ਇਹਦੀ, ਇਹ ਵੀ ਪੂਰੀ ਡਬਲ ਬੁਣਤੀ ਦੇ ਵਿੱਚ ਹੀ ਆ। ਇਹਦਾ ਪਣਾ ਬਿਆਲੀ ਇੰਚ ਪਣਾ ਹੁੰਦਾ। ਦੇਖੋ, ਤੁਸੀਂ ਮਿਣ ਕੇ ਵੀ ਦੇਖ ਸਕਦੇ ਹੋਗੇ ਇਹਨੂੰ ਪਣੇ ਦੇ ਵਿੱਚ।
ਹਾਂਜੀ, ਦੇਖੋ ਇਹਦਾ ਪਣਾ ਬਿਆਲੀ ਸਾਢੇ ਬਿਆਲੀ ਇੰਚ ਆ। ਡਿਪ ਹੋਣ ਤੋਂ ਬਾਅਦ ਇਹਦਾ ਪਣਾ ਵੀ ਉਨਾ ਹੀ ਰਹੂਗਾ। ਇਹ ਉਹਦੇ ਉਹਨਾਂ ਨਾਲੋਂ ਵੀ ਬਹੁਤ ਜ਼ਿਆਦਾ ਸੌਫਟ ਦੇ ਵਿੱਚ ਆ ਤੇ ਨਾ ਹੀ ਇਹਨਾਂ ਦੇ ਕੋਈ ਕਲਰ ਵਗੈਰਾ ਜਾਂਦੇ ਨੇਗੇ। ਬਿਲਕੁਲ ਜਿੱਦਾਂ ਆਪਾਂ ਵਾਸ਼ ਕਰਕੇ ਇਹਨੂੰ ਇਸ ਤਰ੍ਹਾਂ ਹੀ ਰੱਖ ਲਾਂਗੇ ਤਾਂ ਉਦਾਂ ਹੀ ਪਈ ਰਹੂਗੀ ਇਹ ਲਾਈਨਿੰਗ। ਤੇ ਪਹਿਲਾਂ ਹੀ ਡਿਪ ਕਰਨ ਤੋਂ ਪਹਿਲਾਂ ਵੀ ਇਹ ਬਹੁਤ ਜ਼ਿਆਦਾ ਸੌਫਟ ਆ। ਇੱਕ ਮੌਕੇ ਆਪਾਂ ਨੂੰ ਕਈ ਵਾਰ ਡਿਪ ਕਰਨ ਦਾ ਟਾਈਮ ਨਹੀਂ ਹੁੰਦਾ, ਟਾਈਮ ਘੱਟ ਹੁੰਦਾ, ਤਾਂ ਆਪਾਂ ਇਦਾਂ ਵੀ ਲਗਾ ਸਕਦੇ ਹਾਂ ਇਹ ਲਾਈਨਿੰਗ ਨੂੰ ਬਿਨਾਂ ਡਿਪ ਕੀਤੇ ਤੋਂ। ਫਿਲਹਾਲ ਆਪਾਂ ਦੇਖੋ ਸਾਰੀਆਂ ਲਾਈਨਿੰਗਾਂ ਡਿਪ ਕਰਕੇ ਹੀ ਲਗਾਉਣੇ ਆ। ਜਿੱਦਾਂ ਦੀ ਲਾਈਨ ਜਿਹੜੀ ਆਪਾਂ ਆਹ ਲਾਈਨਿੰਗ ਬਾਰੇ ਤੁਹਾਨੂੰ ਦੱਸ ਰਹੇ ਹਾਂਗੇ, ਜੇ ਇਦਾਂ ਦੀ ਲਾਈਨਿੰਗ ਤੁਸੀਂ ਸੂਟਾਂ ਵਾਸਤੇ ਯੂਜ਼ ਕਰਦੇ ਹੋਗੇ, ਕਈ ਵਾਰ ਤੁਹਾਡੇ ਤੋਂ ਡਿਪ ਕਰਨ ਦਾ ਟਾਈਮ ਨਹੀਂ ਹੁੰਦਾ ਜਾਂ ਕੁਝ ਵੀ ਨਹੀਂ, ਆਪਾਂ ਨੂੰ ਐਂ ਲੱਗਦਾ ਹੁੰਦਾ ਵੀ ਚੱਲ ਇਦਾਂ ਹੀ ਲਗਾ ਦਿੰਦੇ ਆ, ਤਾਂ ਆਪਾਂ ਨੂੰ ਸੂਟਾਂ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਜੇ ਤੁਸੀਂ ਇਹ ਵਾਲੀ ਲਾਈਨਿੰਗ ਲਗਾਓਗੇ। ਦੇਖੋ ਆਪਾਂ ਤੁਹਾਨੂੰ ਇਹ ਵੀ ਦੱਸਣਾਗਾ ਵੀ ਕਾਟਨ ਦੇ ਸੂਟਾਂ ਵਾਸਤੇ ਤਾਂ ਤੁਸੀਂ ਇਹੀ ਲਾਈਨਿੰਗ ਲਗਾਉਣੀ ਆ। ਜਿਹੜੀ ਅੱਜ ਕੱਲ੍ਹ ਜਿਵੇਂ ਔਰਗੈਂਜਾ, ਜਾਰਜੱਟ, ਚਨੌਨ ਦੇ ਵਿੱਚ ਇਦਾਂ ਦੇ ਸੂਟ ਚੱਲ ਰਹੇ ਨੇ, ਸ਼ਿਮਰ ਦੇ ਵਿੱਚ, ਉਹਨਾਂ ਦੇ ਤੁਸੀਂ ਕਿਹੜੀ ਲਾਈਨਿੰਗ ਯੂਜ਼ ਕਰਨੀ ਆ। ਦੇਖੋ ਤੁਸੀਂ ਸਭ ਤੋਂ ਪਹਿਲਾਂ ਦੇਖਣਾ ਹੋਊਗਾ ਵੀ ਸੂਟ ਤੁਹਾਡਾ ਕਿੰਨਾ ਕੁ ਪਤਲਾ, ਵੀ ਜੇ ਟਰਾਂਸਪੇਰੈਂਟ ਸੂਟ ਆ ਤਾਂ ਤੁਸੀਂ ਉਹਦੇ ਤੇ ਕੀ ਲਗਾਓਗੇ। ਜਿਵੇਂ ਅੱਜ ਕੱਲ੍ਹ ਸ਼ਿਮਰ ਚੱਲ ਰਹੀ ਆ, ਥੋੜਾ ਜਿਹਾ ਇਹਨਾਂ ਦੇ ਵਿੱਚ ਚੁਭਣ ਦੀ ਪ੍ਰੋਬਲਮ ਹੁੰਦੀ ਆ, ਆਪਾਂ ਨੂੰ ਐ ਹੁੰਦਾ ਵੀ ਇਹ ਲੜਦਾ ਜਾਂ ਚੁੱਭਦਾ ਸਾਈਡਾਂ ਤੋਂ, ਸਲਾਈਆਂ ਤੋਂ, ਜਿੱਦਾਂ ਵੀ, ਤਾਂ ਤੁਸੀਂ ਉਹਨਾਂ ਤੇ ਟਾਪਟਾ ਲਗਾਓਗੇ। ਟਾਪਟਾ ਵੀ ਦੋ ਤਿੰਨ ਪ੍ਰਕਾਰ ਦੇ ਵਿੱਚ ਆਉਂਦਾ ਗਾ, ਇੱਕ ਹਲਕੇ ਵਿੱਚ ਆਉਂਦਾ, ਇੱਕ ਥੋੜੀ ਜਿਹੀ ਉੱਪਰ ਰੇਂਜ ਦੇ ਵਿੱਚ ਆਉਂਦਾ ਤੇ ਇੱਕ ਬਹੁਤ ਹੀ ਵਧੀਆ ਜਿਨ੍ਹਾਂ ਦੀ ਆਪਾਂ ਬਾਟਮ ਵਗੈਰਾ ਵੀ ਡਾਈ ਕਰਾ ਕੇ ਬਣਾ ਸਕਦੇ ਹਾਂ। ਜਿਵੇਂ ਦੇਖੋ ਆਪਣੇ ਕੋਲੇ ਦੋ ਤਿੰਨ ਪ੍ਰਕਾਰ ਦੇ ਟਾਪਟੇ ਨੇ। ਜਿਵੇਂ ਆਪਣੇ ਕੋਲੇ ਆਹ ਟਾਪਟਾ ਗਾ, ਹਾਂਜੀ, ਜਿਹੜਾ ਇਹ ਵਾਲਾ ਟਾਪਟਾ ਹੈ ਆਪਾਂ ਨੂੰ ਅੱਸੀ ਪਚਾਸੀ ਰੁਪਏ ਦੀ ਰੇਂਜ ਦੇ ਵਿੱਚ ਮਿਲ ਜਾਂਦਾ, ਜਿਹੜਾ ਕਿ ਆਪਾਂ ਜ਼ਿਆਦਾਤਰ ਸੂਟਾਂ ਤੇ ਇਹ ਹੀ ਵੱਧ ਯੂਜ਼ ਕਰਦੇ ਹਾਂ। ਮੰਨ ਲਓ ਇਹ ਦੇਖੋ ਨਾ ਹੀ ਤਾਂ ਇਸ ਤਰ੍ਹਾਂ ਖਿੱਚੇ ਤੋਂ ਛਿੱਜਦਾ, ਤੁਸੀਂ ਕਿੰਨਾ ਮਰਜ਼ੀ ਇਹਨੂੰ ਖਿੱਚ ਸਕਦੇ ਹੋਗੇ, ਛਿੱਜਦਾ ਨਹੀਂ। ਜਿਹੜਾ ਇਦੋਂ ਹਲਕੇ ਵਾਲਾ ਟਾਪਟਾ ਹੋਊਗਾ, ਉਹ ਜੇ ਤੁਸੀਂ ਇਦਾਂ ਨੂੰ ਖਿੱਚੋਗੇ ਤਾਂ ਤੁਹਾਡਾ ਛਿੱਜ ਜੂਗਾ। ਇਹ ਤੁਸੀਂ ਨਿਰਖ ਕਰਕੇ ਲੈਣਾਗਾ। ਜ਼ਿਆਦਾ ਘਟੀਆ ਵਿੱਚ ਟਾਪਟਾ ਕਦੇ ਵੀ ਨਹੀਂ ਲਗਾਉਣਾ, ਕਿਉਂਕਿ ਉਹਦੇ ਵਿੱਚ ਸਿੰਥੈਟਿਕ ਜ਼ਿਆਦਾ ਹੁੰਦਾ, ਉਹ ਆਪਾਂ ਤੋਂ ਪਹਿਨਿਆ ਨਹੀਂ ਜਾਂਦਾ ਗਰਮੀ ਵਗੈਰਾ ਦੇ ਵਿੱਚ। ਜੇ ਤੁਸੀਂ ਟਾਪਟਾ ਵਧੀਆ ਵਾਲਾ ਲਗਾਓਗੇ ਤਾਂ ਤੁਸੀਂ ਉਹਨਾਂ ਨੂੰ ਆਮ ਪਹਿਨ ਸਕਦੇ ਹੋ ਤੇ ਮੁਲਾਇਮ ਵੀ ਹੋਊਗਾ। ਦੇਖੋ ਇਹ ਵਾਲਾ ਟਾਪਟਾ ਜਿਹੜਾ ਜਿਹੜਾ ਆਪਣਾ ਇਹ ਵਾਲਾ ਟਾਪਟਾ ਗਾ, ਜੇ ਤੁਸੀਂ ਇਦਾਂ ਦਾ ਟਾਪਟਾ ਵੀ ਯੂਜ਼ ਕਰ ਰਹੇ ਹੋਗੇ ਤਾਂ ਡਾਈ ਵੇਲੇ ਜਦੋਂ ਤੁਹਾਨੂੰ ਡਾਈ ਕਰਾਉਣਾ ਪਊ ਤਾਂ ਜ਼ਿਆਦਾ ਵੱਧ ਨਹੀਂ ਲੈਣਾ ਪਊ, ਤਾਂ ਕੱਲੀ ਸ਼ਰਟ ਵਾਸਤੇ ਤੁਹਾਨੂੰ ਢਾਈ ਮੀਟਰ ਟਾਪਟਾ ਬਹੁਤ ਹੋਊਗਾ। ਜੇ ਤੁਸੀਂ ਹਲਕੇ ਵਾਲਾ ਲਓਗੇ ਟਾਪਟਾ ਤਾਂ ਤੁਹਾਨੂੰ ਉਹ ਵੱਧ ਲੈਣਾ ਪਊਗਾ, ਕਿਉਂਕਿ ਉਹ ਵੱਧ ਸ਼ਰੈਂਕ ਹੁੰਦਾ ਤੇ ਕੰਨੀਆਂ ਵਗੈਰਾ ਵੀ ਉਹਨਾਂ ਦੀਆਂ ਬਹੁਤ ਜ਼ਿਆਦਾ ਖਿੱਚੀਆਂ ਜਾਂਦੀਆਂ ਨੇ। ਹਾਂਜੀ, ਇਹ ਤੁਸੀਂ ਦੇਖੋ ਇਸ ਤਰ੍ਹਾਂ ਲਗਾ ਸਕਦੇ ਹੋ। ਜਿਵੇਂ ਸ਼ਰਟ ਤੁਹਾਡੀ ਪਤਲੀ ਆ, ਮੰਨ ਲਓ ਔਰਗੈਂਜਾ ਦੇ ਵਿੱਚ ਆ, ਚਨੌਨ ਦੇ ਵਿੱਚ ਆ, ਸ਼ਿਮਰ ਦੇ ਵਿੱਚ ਆ, ਜੇ ਤਾਂ ਤੁਹਾਡਾ ਸਾਰਾ ਸੂਟ ਹੀ ਇਹੀ ਸਟੱਫ ਦੇ ਵਿੱਚ ਆ ਤਾਂ ਤੁਸੀਂ ਟਾਪਟਾ ਹੀ ਲਗਾਓਗੇ। ਜੇ ਮੰਨ ਲਓ ਜਿਹੜੀ ਤੁਹਾਡੀ ਬਾਟਮ ਹੋਊਗੀ ਟਾਪਟੇ ਦੇ ਵਿੱਚ ਆ, ਜਿਵੇਂ ਵਧੀਆ ਦੇ ਵਿੱਚ ਟਾਪਟਾ ਹੁੰਦਾ ਜਾਂ ਮਸ਼ਲੀਨ ਦੇ ਵਿੱਚ ਆ ਜਾਂ ਸਿਲਕ ਦੇ ਵਿੱਚ ਆ, ਤਾਂ ਤੁਸੀਂ ਉਹਨਾਂ ਤੇ ਕਾਟਨ ਦੀ ਵੀ ਲਗਾ ਸਕਦੇ ਹੋ। ਕੋਈ ਜ਼ਰੂਰੀ ਨਹੀਂ ਹੈਗਾ ਵੀ ਆਪਾਂ ਉਹਨਾਂ ਤੇ ਟਾਪਟਾ ਹੀ ਲਗਾਉਣਾ, ਕਿਉਂਕਿ ਸੂਟ ਬਹੁਤ ਹੈਵੀ ਬਣ ਜਾਂਦਾ ਉਹਦੇ ਨਾਲ। ਜੇ ਪਤਲੇ ਦੇ ਵਿੱਚ ਆ, ਸਾਰਾ ਸੂਟ ਹੀ ਤੁਹਾਡਾ ਔਰਗੈਂਜਾ ਦੇ ਵਿੱਚ ਆ, ਜਾਰਜਟ ਦੇ ਵਿੱਚ ਆ, ਤਾਂ ਤੁਹਾਨੂੰ ਟਾਪਟਾ ਲਗਾਉਣਾ ਪਊਗਾ। ਦੇਖੋ ਇੱਕ ਹੈਗਾ ਆਪਣੇ ਕੋਲੇ ਟਾਪਟਾ ਇਦੋਂ ਉੱਪਰ ਵਾਲੀ ਰੇਂਜ ਦੇ ਵਿੱਚ, ਉਹ ਬਿਲਕੁਲ ਹੀ ਸੋਲਿਡ ਆ, ਮੰਨ ਲਓ ਆਪਾਂ ਉਹਨੂੰ ਕਹਿ ਨਹੀਂ ਸਕਦੇ ਵੀ ਇਹ ਛਿੱਜ ਜੂਗਾ ਜਾਂ ਸ਼ਰਿੰਕ ਵਗੈਰਾ ਹੋ ਜੂਗਾ। ਦੇਖੋ ਜਿਹੜਾ ਆਹ ਵਾਲਾ ਟਾਪਟਾ, ਇਹਨਾਂ ਨੂੰ ਆਪਾਂ ਜ਼ਿਆਦਾਤਰ ਸੂਟਾਂ ਤੇ ਬਹੁਤ ਘੱਟ ਯੂਜ਼ ਕਰਦੇ ਆਂਗੇ, ਕਿਉਂਕਿ ਇਹ ਨਾਲ ਤਾਂ ਕੋਸਟਲੀ ਹੁੰਦਾ ਥੋੜਾ ਜਿਹਾ ਜ਼ਿਆਦਾ ਤੇ ਵੱਧ ਮੋਟੇ ਵਿੱਚ ਹੁੰਦਾ ਮੰਨ ਲਓ, ਪਰ ਸ਼ਾਈਨ ਦੋਨਾਂ ਟਾਪਟਿਆਂ ਨਾਲੋਂ ਜ਼ਿਆਦਾ ਹੁੰਦਾ ਇਹਦੇ ਵਿੱਚ। ਮੰਨ ਲਓ ਜਿਹੜਾ ਆਪਣਾ ਸੂਟ, ਮੰਨ ਲਓ ਜੇ ਆਪਾਂ ਅੱਠ ਦਸ ਹਜ਼ਾਰ ਦਾ ਸੂਟ ਲੈ ਰਹੇ ਹਾਂ, ਜੇ ਆਪਾਂ ਪੰਜ ਸਾਢੇ ਪੰਜ ਸੌ ਦਾ, ਛੇ ਸੌ ਦਾ, ਸੱਤ ਸੌ ਦਾ ਟਾਪਟਾ ਲਗਾ ਦਾਂਗੇ ਤਾਂ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਉਨਾ ਹੀ ਆਪਣਾ ਸੂਟ ਸੋਲਿਡ ਮੰਨ ਲਓ ਵਧੀਆ ਬਣਦਾ ਤੇ ਗ੍ਰੇਸ ਵੀ ਬਹੁਤ ਜ਼ਿਆਦਾ ਦਿੰਦਾ ਜੇ ਆਪਾਂ ਇਦਾਂ ਦਾ ਟਾਪਟਾ ਲਗਾਉਣੇ ਆਂਗੇ। ਇਹ ਨਾ ਹੀ ਤਾਂ ਆਪਾਂ ਨੂੰ ਕੋਈ ਜ਼ਿਆਦਾ ਲੈਣਾ ਪੈਂਦਾ, ਕਿਉਂਕਿ ਸ਼ਰਿੰਕ ਬਹੁਤ ਘੱਟ ਹੁੰਦਾ, ਨਾ ਮਾਤਰ ਹੀ ਹੁੰਦਾ। ਜੇ ਆਪਾਂ ਸੂਟ ਵਾਸਤੇ ਪੰਜ ਮੀਟਰ ਦੀ ਕੱਟ ਕਟਾ ਰਹੇ ਹਾਂ ਤਾਂ ਪੰਜ ਹੀ ਵੱਧ ਤੋਂ ਵੱਧ ਪੌਣੇ ਪੰਜ ਰਹਿ ਜਾਊਗਾ, ਇਦੋਂ ਜ਼ਿਆਦਾ ਨਹੀਂ ਸ਼ਰਿੰਕ ਹੋਊਗਾ। ਤੇ ਗ੍ਰੇਸ ਇਹਨੇ ਤਾਂ ਆਪਣੀ ਦੇਣੀ ਹੀ ਦੇਣੀ ਹੈ ਜਿੰਨੀ ਇਹਦੇ ਵਿੱਚ ਦੇਖੋ ਬਹੁਤ ਹੀ ਆ ਦੂਸਰੇ ਟਾਪਟੇ ਨਾਲੋਂ ਤੇ ਇਹ ਟਾਪਟੇ ਨਾਲੋਂ ਦਿਨ ਰਾਤ ਦਾ ਫਰਕ ਪਿਆ। ਦੇਖੋ ਜਿਹੜਾ ਇਹ ਵਧੀਆ ਵਾਲਾ ਟਾਪਟਾ, ਇਹ ਡੇਢ ਪੌਣੇ ਦੋ ਸੌ ਦੀ ਰੇਂਜ ਦੇ ਵਿੱਚ ਆਪਾਂ ਨੂੰ ਮਿਲ ਜਾਂਦਾ ਟਾਪਟਾ। ਬਾਅਦ ਵਿੱਚ ਆਪਣਾ ਡਾਈ ਦਾ ਖਰਚਾ ਤਾਂ ਦੇਖੋ ਦੋਨਾਂ ਤੇ ਹੀ ਆਉਣਾ, ਘਟੀਆ ਵਾਲੇ ਤੇ ਵੀ ਆਉਣਾ ਤੇ ਵਧੀਆ ਵਾਲੇ ਤੇ ਵੀ ਆਉਣਾਗਾ। ਤੇ ਇਹ ਸੀ ਆਪਣਾ ਟਾਪਟਿਆਂ ਬਾਰੇ ਜਿਹੜਾ ਜ਼ਿਆਦਾ ਪਤਲਾ ਸੂਟ ਤੇ ਲਗਾ ਰਹੇ ਹਾਂ ਆਪਾਂ। ਹੁਣ ਦੇਖੋ ਇਹ ਤਾਂ ਆਪਾਂ ਤੁਹਾਨੂੰ ਦੱਸ ਰਹੇ ਸੀ ਪਤਲੇ ਸੂਟਾਂ ਵਾਸਤੇ, ਜਿਹੜੇ ਬਿਲਕੁਲ ਹੀ ਚੁੰਨੀਆਂ ਦੀ ਤਰ੍ਹਾਂ ਆਉਂਦੇ ਨੇ ਸੂਟ, ਉਹਨਾਂ ਤੇ ਤੁਹਾਨੂੰ ਟਾਪਟਾ ਹੀ ਲਗਾਉਣਾ ਚਾਹੀਦਾ ਸ਼ਰਟ ਤੇ ਖਾਸ ਕਰਕੇ। ਜੇ ਲਾਈਟ ਕਲਰ ਆ ਫਿਰ ਵੀ ਤੁਹਾਨੂੰ ਟਾਪਟਾ ਲਗਾਉਣਾ ਪਊਗਾ। ਤੇ ਹੁਣ ਲਗਾਵਾਂਗੇ ਆਪਾਂ ਜਿਹੜੇ ਸੂਟ ਜ਼ਿਆਦਾਤਰ ਬਾਹਰਲੇ ਆਪਾਂ ਕਹਿ ਦਿੰਦੇ ਆ ਬਣਵਾਉਂਦੇ ਨੇ, ਪਰ ਸੂਟ ਕਈ ਵਾਰ ਕਾਟਨ ਦੇ ਵੀ ਹੁੰਦੇ ਨੇ, ਮਸ਼ਲੀਨ ਦੇ ਵਿੱਚ ਵੀ ਹੁੰਦੇ ਨੇ, ਟਰਾਂਸਪੇਰੈਂਟ ਨਹੀਂ ਹੁੰਦੇ, ਥੋੜਾ ਜਿਹਾ ਸਟੱਫ ਗੱਫ ਹੁੰਦਾ, ਤਾਂ ਉਹਨਾਂ ਦੇ ਤੁਸੀਂ ਡਸ਼ੀਨ ਵੀ ਲਗਾ ਸਕਦੇ ਹੋ। ਡਸ਼ੀਨ ਆਪਣੇ ਕੋਲੇ ਦੋ ਪ੍ਰਕਾਰ ਦੀ ਰੱਖੀ ਹੋਈ ਆ, ਇੱਕ ਥੋੜੀ ਜਿਹੀ ਹਲਕੀ ਰੇਂਜ ਦੇ ਵਿੱਚ ਆ ਗਈ, ਇੱਕ ਥੋੜੀ ਜਿਹੀ ਵਧੀਆ ਵਾਲੀ ਆ। ਇਹਨਾਂ ਦਾ ਵੀ ਆਪਸ ਦੇ ਵਿੱਚ ਬਹੁਤ ਫਰਕ ਆ। ਦੇਖੋ ਇਹ ਵੀ ਆਪਾਂ ਨੂੰ ਉਸੇ ਹਿਸਾਬ ਨਾਲ ਲੈਣੀ ਪਊਗੀ, ਤੁਸੀਂ ਐਂ ਨਹੀਂ ਕਰਨਾ ਵੀ ਜੇ ਢਾਈ ਮੀਟਰ ਲੱਗਦੀ ਹੈ ਤਾਂ ਤੁਹਾਨੂੰ ਢਾਈ ਮੀਟਰ ਹੀ ਲੈਣੀ ਪਊਗੀ। ਹਾਂਜੀ, ਇਹਨਾਂ ਨੂੰ ਦੁਕਾਨਦਾਰ ਦੇਖੋ ਜਿਵੇਂ ਆਪਾਂ ਲੈ ਕੇ ਆਉਣੀ, ਆਪਾਂ ਡਸ਼ੀਨ ਬੋਲ ਦਿੰਦੇ ਆ, ਕਈ ਵਾਰ ਇਹਨੂੰ ਰਸਗੁੱਲਾ ਵੀ ਬੋਲ ਦਿੰਦੇ ਨੇ ਵੀ ਰਸਗੁੱਲੇ ਦੇ ਵਿੱਚ ਅਸੀਂ ਨੇ ਲਾਈਨਿੰਗ ਆ ਜਿਹੜੀ ਲਗਾਉਣੀ ਹੈਗੀ, ਤਾਂ ਫਿਲਹਾਲ ਆਪਾਂ ਇਹਨਾਂ ਨੂੰ ਡਸ਼ੀਨ ਹੀ ਵੱਧ ਬੋਲਦੇ ਆ। ਦੇਖੋ ਇਹ ਹੈਗੀ ਹੈ ਥੋੜੀ ਜਿਹੀ ਹਲਕੀ ਕੁਆਲਿਟੀ ਦੇ ਵਿੱਚ ਆ। ਇਹਦੇ ਵਿੱਚ ਦੇਖੋ ਫਰਕ ਕੀ ਹੈਗਾ, ਮੰਨ ਲਓ ਆਪਾਂ ਨੂੰ ਜਦੋਂ ਕਟਿੰਗ ਵਗੈਰਾ ਕਰਨੀ ਆ ਤਾਂ ਜਦੋਂ ਆਪਾਂ ਕਟਿੰਗ ਕਰਦੇ ਆ ਤੇ ਚਿਪਕਦੀ ਆ ਥੋੜੀ ਜਿਹੀ, ਆਪਾਂ ਨੂੰ ਜਿੱਥੋਂ ਆਪਾਂ ਨੇ ਕਟਿੰਗ ਕਰਤੀ ਉੱਥੋਂ ਚਿਪਕ ਜੂਗੀ। ਤੇ ਦੇਖੋ ਇਹਨਾਂ ਨੂੰ ਡਾਈ ਕਰਾਉਣ ਵਾਸਤੇ ਜਿਹੜੀਆਂ ਕੰਨੀਆਂ ਨੇ ਇਹ ਬਹੁਤ ਜ਼ਿਆਦਾ ਖਿੱਚੀਆਂ ਜਾਂਦੀਆਂ ਨੇ, ਵੀ ਮੰਨ ਲਓ ਆਪਾਂ ਨੂੰ ਇਹਦੀਆਂ ਕੰਨੀਆਂ ਨੇ ਜਿਹੜੀਆਂ ਉਤਾਰਨੀਆਂ ਪੈਣਗੀਆਂ ਜਦੋਂ ਆਪਾਂ ਕਟਿੰਗ ਕਰਾਂਗੇ ਲਾਈਨਿੰਗ ਨੂੰ। ਇਹਦੇ ਵਿੱਚ ਇਹੀ ਆ ਦੇਖੋ, ਹੋਰ ਇਹਦੇ ਵਿੱਚ ਕੋਈ ਜ਼ਿਆਦਾ ਫਰਕ ਨਹੀਂ ਆਪਾਂ ਕਹਿ ਸਕਦੇ। ਇੱਕ ਤਾਂ ਇਹ ਸ਼ਰਿੰਕ ਵੱਧ ਹੋਊਗੀ, ਇੱਕ ਜਿਹੜੀਆਂ ਕੰਨੀਆਂ ਨੇ ਕਟਿੰਗ ਤੋਂ ਬਾਅਦ ਖਿੱਚੀਆਂ ਜਾਣਗੀਆਂ ਤੇ ਕਟਿੰਗ ਵੇਲੇ ਆਪਾਂ ਨੂੰ ਥੋੜੀ ਜਿਹੀ ਪ੍ਰੋਬਲਮ ਆਊਗੀ ਕਿਉਂਕਿ ਚਿਪਕੂਗੀ ਨਾਲ। ਜੀ ਦੇਖੋ ਤੁਸੀਂ ਇਹਦੇ ਵਿੱਚ ਵੀ ਕਿਸ ਤਰ੍ਹਾਂ ਨਿਰਖ ਕਰ ਸਕਦੇ ਹੋ, ਇਹਦੇ ਵਿੱਚ ਘਟੀਆ ਵਧੀਆ ਦੇ ਵਿੱਚ ਇੱਕ ਤਾਂ ਇਹਦਾ ਜਿਹੜਾ weight ਹੋਊ weight ਵੀ ਘੱਟ ਹੋਊਗਾ ਤੇ ਹਲਕੀ ਵੀ ਰਹੂ ਬਿਲਕੁਲ ਹੀ, ਜਿਵੇਂ ਆਪਾਂ ਕਹਿ ਦਈਏ ਵੀ ਪਿਓਰ ਦਾ ਹਾਫ ਪਿਓਰ ਦਾ ਦੁਪੱਟੇ ਦਾ ਤੇ ਫੁੱਲ ਪਿਓਰ ਦੇ ਦੁਪੱਟੇ ਦਾ ਦੇਖੋ ਕਿੰਨਾ ਫਰਕ ਹੁੰਦਾ, ਉਸੇ ਤਰ੍ਹਾਂ ਹੀ ਇਹ ਚੀਜ਼ ਦਾ ਫਰਕ ਹੈਗਾ। ਦੇਖੋ ਇਹ ਵੀ ਆਪਣੇ ਕੋਲੇ ਇਸ ਤਰ੍ਹਾਂ ਛਿਜਦੀ ਹੈ ਜਿਹੜੀ ਹਲਕੇ ਦੇ ਵਿੱਚ ਹੋਊਗੀ, ਤੇ ਆਹ ਵਾਲੀ ਚੀਜ਼ ਐਦਾਂ ਵੀ ਹੋਊਗੀ, ਦੋਨੋਂ ਸਾਈਡ ਤੋਂ ਛਿਜੂਗੀ ਜਿਹੜੀ ਹਲਕੇ ਵਿੱਚ ਹੋਊਗੀ। ਲੱਗ ਦੇਖੋ ਇਹ ਵੀ ਜਾਊਗੀ, ਇਹਦੇ ਵਿੱਚ ਕੋਈ ਐਡਾ ਜ਼ਿਆਦਾ ਨਹੀਂ ਹੈਗਾ, ਪਰ ਜੇ ਆਪਾਂ ਵਧੀਆ ਦੇ ਵਿੱਚ ਲਗਾ ਰਹੇ ਹਾਂ ਪੈਸੇ ਆਪਾਂ ਉਨੇ ਹੀ ਲਗਾ ਰਹੇ ਹਾਂ ਤਾਂ ਚੀਜ਼ ਮੈਨੂੰ ਆਪਾਂ ਨੂੰ ਹਲਕੀ ਮਿਲ ਰਹੀ ਆ, ਤਾਂ ਤੁਸੀਂ ਘਟੀਆ ਵਧੀਆ ਦੀ ਇਸ ਤਰ੍ਹਾਂ ਦੀ ਨਿਰਖ ਕਰ ਸਕਦੇ ਹੋਗੇ। ਹੁਣ ਤੁਹਾਨੂੰ ਦਿਖਾਵਾਂਗੇ ਇਦੋਂ ਉੱਪਰ ਵਾਲੀ ਕੁਆਲਿਟੀ ਹੈ ਜਿਹੜੀ ਬਿਲਕੁਲ ਵੀ ਛਿਜੂਗੀ ਨਹੀਂ ਤੇ ਬਿਲਕੁਲ ਹੀ ਸ਼ਰਿੰਕ ਨਹੀਂ ਹੋਊਗੀ, ਉਹ ਦੱਸ ਰਹੇ ਹਾਂ।
ਇੱਕ ਮਿੰਟ।
ਦੇਖੋ ਜਿਹੜੀ ਇਦੂ ਉੱਪਰ ਕੁਆਲਿਟੀ ਦੇ ਵਿੱਚ ਆ, ਇਦੂ ਵੱਧ ਹੋਰ ਕੋਈ ਨਹੀਂ ਹੈਗੀ। ਦੇਖੋ ਜਿਹੜੀ ਇਹ ਵਾਲੀ ਆ, ਇਹਦੇ ਵਿੱਚ ਕੱਪੜਾ ਪਕੜਨ ਦੇ ਤੁਹਾਨੂੰ ਇਸ ਤਰ੍ਹਾਂ ਲੱਗੂ ਵੀ ਆਪਾਂ ਨੇ ਟਾਪਟਾ ਹੀ ਪਕੜ ਰੱਖਿਆ, ਪਰ ਹੈਗੀ ਡਸ਼ੀਨ ਆ। ਦੇਖੋ ਇਹ ਵਾਲੀ ਆ ਜਿਹੜੀ, ਇਹ ਕਿੰਨੀ ਮਰਜ਼ੀ ਤੁਸੀਂ ਇਹਨੂੰ ਖਿਚਾ ਕਰੀ ਚੱਲੋ, ਬਿਲਕੁਲ ਵੀ ਇਹਦੀ ਕੰਨੀ ਨਹੀਂ ਖਿੱਚੀ ਹੋਊਗੀ। ਦੇਖੋ ਤੇ ਦੇਖਣ ਦੇ ਵਿੱਚ ਵੀ ਆਪਾਂ ਨੂੰ ਗੱਫ ਲੱਗੂਗੀ ਇਸ ਤਰ੍ਹਾਂ। ਤਾਂ ਤੁਸੀਂ ਇਹਨੂੰ ਦੇਖੋ ਕਿਸ ਤਰ੍ਹਾਂ ਖਿੱਚੋਗੇ, ਤੁਹਾਨੂੰ ਬਿਲਕੁਲ ਵੀ ਇਹਦੇ ਵਿੱਚ ਇਦਾਂ ਦਾ ਕੁਝ ਨਹੀਂ ਹੋਊਗਾ। ਦੇਖੋ ਪੂਰੇ ਮੈਂ ਖਿੱਚ ਖਿੱਚ ਰਹੀ ਹਾਂ ਇਹਨੂੰ, ਇਦਾਂ ਨਹੀਂ ਹੈਗਾ ਵੀ ਤੁਹਾਨੂੰ ਨਾਰਮਲ ਦਿਖਾ ਰਹੀ ਹੈਗੀ, ਨਾ ਹੀ ਇਹ ਇਸ ਤਰੀਕੇ ਨਾਲ ਬਿਲਕੁਲ ਵੀ ਖਿੱਚੀ ਜਾ ਰਹੀ ਹੈ। ਦੇਖੋ ਲਾਈਨਿੰਗ ਇਹ ਬਿਲਕੁਲ ਉਦਾਂ ਹੀ ਪਈ ਆ। ਇਹ ਹੈਗੀ ਆ ਵਧੀਆ ਵਾਲੀ ਵਿੱਚ। ਕਈ ਵਾਰ ਆਪਾਂ ਨੂੰ ਨਿਰਖ ਨਹੀਂ ਪਤਾ ਹੁੰਦਾ ਵੀ ਕਿੱਦਾਂ ਦੀ ਕਿਹੜਾ ਸਟੱਫ ਘਟੀਆ ਕਿਹੜਾ ਵਧੀਆ, ਤਾਂ ਤੁਸੀਂ ਇਸ ਤਰੀਕੇ ਨਾਲ ਦੇਖੋ ਦੁਕਾਨ ਤੇ ਜਾ ਕੇ ਦੇਖ ਸਕਦੇ ਹੋਗੇ, ਕਿਉਂਕਿ ਪੈਸੇ ਤੁਸੀਂ ਉਨੀ ਦੇਣੇ ਆ, ਚੀਜ਼ ਆਪਾਂ ਘਟੀਆ ਕਿਉਂ ਲਈਏ। ਤਾਂ ਤੁਸੀਂ ਇਸ ਤਰੀਕੇ ਨਾਲ ਦੇਖੋ ਲਾਈਨਿੰਗ ਵਗੈਰਾ ਦੀ, ਟਾਫਟੇ ਦੀ, ਡਸ਼ੀਨ ਦੀ ਨਿਰਖ ਕਰਕੇ ਲਾਈਨਿੰਗ ਲੈ ਸਕਦੇ ਹੋਗੇ। ਕਈ ਵਾਰ ਕੀ ਹੁੰਦਾ, ਆਪਾਂ ਨੂੰ ਪਤਾ ਨਹੀਂ ਹੁੰਦਾ ਚੀਜ਼ ਬਾਰੇ, ਆਪਾਂ ਪੈਸੇ ਉਨੇ ਹੀ ਦੇ ਆਉਂਦੇ ਆਂਗੇ। ਤਾਂ ਤੁਸੀਂ ਇਸ ਤਰੀਕੇ ਦੀ ਲਾਈਨਿੰਗ ਇਸ ਤਰੀਕੇ ਨਾਲ ਦੇਖ ਕੇ ਲਾਈਨਿੰਗ ਲੈ ਸਕਦੇ ਹੋਗੇ। ਇਹਦੇ ਵਿੱਚ ਕਲਰ ਵਗੈਰਾ ਕਰਾਉਣ ਵੇਲੇ ਬਿਲਕੁਲ ਵੀ ਸ਼ਰੈਂਕ ਨਹੀਂ ਹੁੰਦੀ। ਤਾਂ ਤੁਸੀਂ ਨੇ ਜੇ ਪੰਜ ਮੀਟਰ ਲੈਣੀ ਹੈ ਸੂਟ ਵਾਸਤੇ ਤਾਂ ਤੁਹਾਨੂੰ ਪੰਜ ਹੀ ਲੈਣੀ ਪਊਗੀ। ਜੇ ਤੁਸੀਂ ਹਲਕੇ ਵਿੱਚ ਦੇਖ ਰਹੇ ਹੋ ਤਾਂ ਤੁਹਾਨੂੰ ਉਹ ਪੰਜ ਦੀ ਜਗ੍ਹਾ ਸਾਢੇ ਪੰਜ ਲੈਣੀ ਪਊਗੀ, ਕਿਉਂਕਿ ਉਹ ਸ਼ਰੈਂਕ ਬਹੁਤ ਜ਼ਿਆਦਾ ਹੁੰਦੀ ਆ। ਇਹ ਸੀ ਆਪਣੀ ਲਾਈਨਿੰਗ ਆ ਤੇ ਵੀਡੀਓ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਸਾਨੂੰ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤਾਂ ਕਿੱਦਾਂ ਦੀ ਲੱਗੀ ਵੀਡੀਓ।